ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਕੌਰ ਜੀ ਦੇ ਨਤਮਸਤਕ ਹੋਣ ਲਈ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਗੁਰਦੁਆਰਾ ਸ਼੍ਰੀ ਫਤਹਿਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਲਈ ਆਈਆਂ। ਪਰ ਸ਼੍ਰੀ ਫਤਿਹਗੜ੍ਹ ਵਿਖੇ ਸਥਿਤ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਕੌਰ ਜੀ ਦੇ ਬਾਰੇ ਬਹੁਤ ਲੋਕਾਂ ਨੂੰ ਨਹੀਂ ਪਤਾ। ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਸਮੁੱਚਾ ਇਤਿਹਾਸ ਪਤਾ ਨਹੀਂ ਲੱਗ ਸਕਿਆ, ਕਿਉਂਕਿ ਉਸ ਵੇਲੇ ਦੀਆਂ ਸਰਕਾਰਾਂ ਨੇ ਸ਼ਹਿਰ ਵਿੱਚ ਤਰੱਕੀ ਦੇ ਨਾਂ 'ਤੇ ਇਤਿਹਾਸਕ ਵਸਤੂਆਂ ਨੂੰ ਤਬਾਹ ਕਰ ਦਿੱਤਾ ਸੀ, ਜਿਸ ਖਿਲਾਫ ਸ਼ਹਿਰ ਵਾਸੀਆਂ ਵਿੱਚ ਭਾਰੀ ਰੋਸ ਹੈ।
ਮਾਤਾ ਗੁਜਰੀ ਜੀ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਇਸ ਸ਼ਹੀਦੀ ਜੋੜ ਮੇਲੇ ਦੇ ਵਿੱਚ ਆਈ ਸੰਗਤ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਇਸ ਇਤਿਹਾਸਿਕ ਨਦੀ ਦੀ ਤੁਸੀਂ ਗੱਲ ਕਰ ਰਹੇ ਹੋ, ਇਸ ਇਤਿਹਾਸਿਕ ਨਦੀ ਦਾ ਬਹੁਤ ਵੱਡਾ ਮਹੱਤਵ ਹੈ ਸਿੱਖ ਇਤਿਹਾਸ ਦੇ ਵਿੱਚ, ਕਿਉਂਕਿ ਇਸ ਨਦੀ ਦੇ ਕੰਢੇ ਦੇ ਉੱਤੇ ਜਿਹੜੀ ਹੰਸਲਾ ਨਦੀ ਦੇ ਹਵਾ ਵਗਦੀ ਸੀਗੀ, ਠੰਡੀ ਹਵਾ, ਉਸ ਹਵਾ ਕਰਕੇ ਹੀ ਠੰਡਾ ਬੁਰਜ ਜਿਹੜਾ ਠੰਡਾ ਕਿਹਾ ਜਾਂਦਾ ਸੀਗਾ। ਔਰ ਛੋਟੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਵੀ ਉਹਨਾਂ ਦੇ ਸ਼ਹੀਦੀ ਤੋਂ ਬਾਅਦ ਇਸ ਨਦੀ ਦੇ ਕੰਢੇ ਹੀ ਰੱਖੀਆਂ ਗਈਆਂ ਸਨ। ਸੋ ਆਪਾਂ ਇਸ ਇਤਿਹਾਸ ਨੂੰ, ਸਿੱਖ ਇਤਿਹਾਸ ਨੂੰ ਭੁੱਲਦੇ ਜਾ ਰਹੇ ਹਾਂ। ਮੇਰੀ ਸਾਰੇ ਨੌਜਵਾਨਾਂ ਨੂੰ ਅਪੀਲ ਹੈ ਵੀ ਆਪਾਂ ਸਿੱਖ ਇਤਿਹਾਸ ਪੜ੍ਹੀਏ ਔਰ ਜੋ ਵੀ ਪ੍ਰੋਗਰਾਮ ਹੋਣ, ਇਤਿਹਾਸਿਕ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲਈਏ, ਤਾਂ ਕਿ ਆਪਾਂ ਨੂੰ ਆਪਣਾ ਪੁਰਾਣਾ ਵਿਰਸਾ ਯਾਦ ਰਵੇ ਔਰ ਆਪਾਂ ਕੌਮ ਦੇ ਇਤਿਹਾਸ ਦੇ ਨਾਲ ਜੁੜੀਏ ਔਰ ਬੜੀਆਂ ਸ਼ਹਾਦਤਾਂ ਜਿਹੜੀਆਂ ਕੌਮ ਨੇ ਦਿੱਤੀਆਂ, ਉਹਨਾਂ ਨੂੰ ਯਾਦ ਰੱਖੀਏ।
ਤੇ ਸਰਕਾਰਾਂ ਦੀ ਗੱਲ ਕਰੀਏ, ਕਿਤੇ ਨਾ ਕਿਤੇ ਸਰਕਾਰਾਂ ਵੀ ਇੱਥੇ ਮਤਲਬ ਕਿ ਨਾਕਾਮ ਸਾਬਤ ਹੋਈਆਂ ਨੇ, ਕਿਉਂਕਿ ਇਹਨੂੰ ਸਾਂਭਿਆ ਜਾ ਸਕਦਾ ਸੀ।
ਸਰਕਾਰਾਂ ਦੀ ਮੈਂ ਸਮਝਦਾ ਇਹ ਬਹੁਤ ਵੱਡੀ ਨਾਕਾਮੀ ਆ, ਅੱਜ ਦੀ ਨਹੀਂ, ਪਹਿਲਾਂ ਤੋਂ ਹੀ ਸਰਕਾਰਾਂ ਇਸ ਵੱਲ ਨੂੰ ਧਿਆਨ ਨਹੀਂ ਦੇ ਰਹੀਆਂ ਹੈਗੀਆਂ। ਸਿੱਖ ਇਤਿਹਾਸ ਵੱਲ ਸਾਰੀਆਂ ਪਾਰਟੀਆਂ ਨੂੰ ਧਿਆਨ ਦੇਣਾ ਚਾਹੀਦਾ ਔਰ ਇਹਨੂੰ ਮੁੜ ਸੁਰਜੀਤ ਕਰਨਾ ਚਾਹੀਦਾ।
ਮੇਰਾ ਨਾਮ ਗੁਰਵਿੰਦਰ ਸਿੰਘ ਸੋਹੀ, ਪ੍ਰਧਾਨ ਜਾਗੋ ਐਨਜੀਓ ਫਤਿਹਗੜ੍ਹ ਸਾਹਿਬ। ਅੱਜ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਹੰਸਲਾ ਨਦੀ, ਜੋ ਪੁਰਾਣੇ ਸਮੇਂ ਦੇ ਵਿੱਚ ਹੰਸਲਾ ਨਦੀ ਸੀ, ਜਦੋਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ। ਜਿਹੜੀਆਂ ਉਹਨਾਂ ਦੀਆਂ ਦੇਹਾਂ ਸੀਗੀਆਂ, ਉਹ ਉਸ ਸਮੇਂ ਜੰਗਲ ਸੀ, ਜੰਗਲ ਦੇ ਨਾਲ ਨਦੀ ਚੱਲਦੀ ਸੀ, ਉੱਥੇ ਉਹਨਾਂ ਦੀਆਂ ਜਿਹੜੀਆਂ ਦੇਹਾਂ ਨੇ ਉੱਥੇ ਰੱਖ ਦਿੱਤੀਆਂ ਗਈਆਂ, ਜਾਂ ਕਹਿ ਲਓ ਵੀ ਉਹ ਮਤਲਬ ਉੱਥੇ ਉਹਨਾਂ ਨੇ ਰੱਖਤੀਆਂ। ਉਸ ਤੋਂ ਬਾਅਦ ਸਮੇਂ-ਸਮੇਂ ਦੀਆਂ ਸਰਕਾਰਾਂ ਆਉਂਦੀਆਂ ਰਹੀਆਂ, ਪਰ ਉਹਨਾਂ ਨੇ ਇਸ ਵੱਲ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ। ਇਹ ਲੱਖਾਂ ਦੀ ਤਾਦਾਦ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀ ਸੰਗਤ ਆ, ਉਹ ਇੱਥੋਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰੀ ਜੀ ਦੇ ਸਥਾਨ ਤੇ ਨਤਮਸਤਕ ਹੋਣ ਲਈ ਆਉਂਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਹੰਸਲਾ ਨਦੀ ਉੱਤੋਂ ਲੰਘ ਕੇ ਜਾ ਰਹੇ ਹਾਂ।
ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਰਕਾਰਾਂ ਨੂੰ ਅਪੀਲ ਕਰਦਾ ਕਿ ਇਹ ਜਿਹੜੀ ਹੰਸਲਾ ਨਦੀ ਹੈਗੀ ਆ, ਇਹਨੂੰ ਸਾਂਭਿਆ ਜਾਵੇ। ਪੁਰਾਤਨ ਹੰਸਲਾ ਨਦੀ ਨੂੰ ਸਾਂਭ ਕੇ ਇਹਦੇ ਉੱਤੇ ਬਕਾਇਦਾ ਬੋਰਡ ਲਾਏ ਜਾਣ, ਤਾਂ ਜੋ ਸਾਰੀ ਸੰਗਤ ਨੂੰ ਪਤਾ ਲੱਗ ਸਕੇ, ਆਉਣ ਵਾਲੇ ਸਾਡੇ ਪੀੜ੍ਹੀਆਂ ਨੂੰ ਇਹ ਪਤਾ ਲੱਗ ਸਕੇ ਵੀ ਅਸੀਂ ਹੰਸਲਾ ਨਦੀ ਦੇ ਉੱਤੋਂ ਲੰਘ ਰਹੇ ਹਾਂ। ਸਾਡੇ ਦੱਸਣ ਵਾਲੇ ਬਜ਼ੁਰਗ ਨੇ, ਉਹ ਇਹ ਦੱਸਦੇ ਨੇ ਕਿ ਕਿਸੇ ਸਮੇਂ ਜਦੋਂ ਕਿਸੇ ਨੂੰ ਫੋੜਾ ਫਿੰਸੀ ਹੋ ਜਾਂਦੀ ਸੀ ਜਾਂ ਕਿਸੇ ਨੂੰ ਕੋਈ ਚਮੜੀ ਵਗੈਰਾ ਦਾ ਰੋਗ ਹੋ ਜਾਂਦਾ ਸੀ, ਉਸ ਟਾਈਮ ਅਸੀਂ ਇੱਥੇ ਉਹ ਬੱਚੇ ਨੂੰ ਨੁਹਾ ਕੇ ਲੈ ਜਾਂਦੇ ਸੀ ਤੇ ਇਹ ਜਿਹੜਾ ਸਾਰਾ ਇਹ ਠੀਕ ਹੋ ਜਾਂਦਾ ਸੀ। ਤੇ ਬਜ਼ੁਰਗ ਇਹ ਵੀ ਦੱਸਦੇ ਨੇ ਕਿ ਜਦੋਂ ਜੰਗਲ ਦੇ ਵਿੱਚ ਅਸੀਂ ਮੈਸਾਂ ਚਰਾਉਣ ਆਉਂਦੇ ਸੀਗੇ, ਤਾਂ ਅਸੀਂ ਇਸ ਹੰਸਲਾ ਨਦੀ ਤੋਂ ਪਾਣੀ ਵੀ ਪੀ ਲੈਂਦੇ ਹੁੰਦੇ ਸੀ, ਮਤਲਬ ਇੰਨਾ ਇਹਦਾ ਸਾਫ਼ ਜਿਹੜਾ ਉਹ ਪਾਣੀ ਹੁੰਦਾ ਸੀਗਾ। ਤੇ ਅੱਜ ਇਹਦੇ ਹਾਲਾਤ ਬਹੁਤ ਮਾੜੇ ਨੇ। ਨਗਰ ਕੌਂਸਲ ਨੇ ਇਹਦੇ ਵਿੱਚ ਜੋ ਸੀਵਰੇਜ ਦਾ ਗੰਦਾ ਪਾਣੀ ਸਿੱਟਿਆ ਹੋਇਆ, ਜਿਹੜਾ ਕਿ ਉਹ ਸਿੱਟ ਨਹੀਂ ਸਕਦੇ। ਕਾਨੂੰਨਨ ਅਸੀਂ ਕਈ ਵਾਰੀ ਸੰਘਰਸ਼ ਵੀ ਕੀਤਾ ਵੀ ਜਿਹੜਾ ਇਹਨੂੰ ਸਾਫ਼ ਸੁਥਰਾ ਕਰਿਆ ਜਾਵੇ, ਤੇ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜਿਹੜੀ ਹੰਸਲਾ ਨਦੀ ਹੈਗੀ ਆ, ਉਹਦੀ ਜਿਹੜੀ ਦਿੱਖ ਆ ਉਹਨੂੰ ਠੀਕ ਰੱਖਿਆ ਜਾਵੇ ਤੇ ਆਮ ਪਬਲਿਕ ਨੂੰ ਜਿਹੜਾ ਮਾਨ ਮੱਤਾ ਇਤਿਹਾਸ ਆ, ਇਹਦੇ ਬਾਰੇ ਵੀ ਸਾਰਿਆਂ ਨੂੰ ਜਾਗਰੂਕ ਹੋਣਾ ਚਾਹੀਦਾ।
ਤੁਹਾਡੀ ਸੰਸਥਾ ਕੀ ਕਰਨ ਜਾ ਰਹੀ ਹੈ ਹੁਣ, ਅੱਗੇ ਕੀ ਕਰੂਗੀ? ਬੋਰਡ ਬਾੜ ਲਾਓਗੇ?
ਅਸੀਂ ਇਸ ਵਾਰੀ ਥੋੜ੍ਹਾ ਵਿਸਰ ਗਏ, ਪਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਬੋਰਡ ਲਾਵਾਂਗੇ, ਤਾਂ ਜੋ ਇੱਧਰੋਂ ਸੰਗਤ ਨੂੰ ਜਾਂਦੇ ਨੂੰ ਪਤਾ ਲੱਗੇ ਵੀ ਅਸੀਂ ਹੰਸਲਾ ਨਦੀ ਦੇ ਉੱਤੋਂ ਲੰਘ ਰਹੇ ਹਾਂ, ਉੱਧਰੋਂ ਸੰਗਤ ਆਉਂਦੀ ਨੂੰ ਪਤਾ ਲੱਗੇ ਵੀ ਅਸੀਂ ਹੰਸਲਾ ਨਦੀ ਦੇ ਉੱਤੋਂ ਲੰਘ ਰਹੇ ਹਾਂ, ਤਾਂ ਜੋ ਸਾਡੇ ਬੱਚੇ ਨੇ ਜਾਂ ਜੋ ਵੀ ਸੰਗਤ ਆ ਰਹੀ ਹੈ ਉਹਨੂੰ ਪਤਾ ਲੱਗੇ ਵੀ ਅਸੀਂ ਉਸ ਹੰਸਲਾ, ਪਵਿੱਤਰ ਹੰਸਲਾ ਨਦੀ ਦੇ ਉੱਤੋਂ ਜਿਹੜੇ ਉਹ ਲੰਘ ਕੇ ਜਾ ਰਹੇ ਹਾਂ।
ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਸ੍ਰੀ ਭਵਾਨਗੜ੍ਹ ਸਾਹਿਬ ਦੀ ਧਰਤੀ ਤੇ ਖੜੇ ਹਾਂ। ਦਾਸ ਜਥੇਦਾਰ ਕੁਲਦੀਪ ਸਿੰਘ ਜੀ ਅਗੌਲ ਛਾਉਣੀ ਤੋਂ ਬੁੱਢਾ ਦਲ ਵੱਲੋਂ ਬੇਨਤੀ ਅੱਜ ਸੰਗਤ ਦੇ ਚਰਨਾਂ ਦੇ ਵਿੱਚ। ਅੱਜ ਦਾ ਜਿਹੜਾ ਦਿਹਾੜਾ, ਅੱਜ ਦਾ ਦਿਨ, ਅੱਜ 15 ਪੋਹ ਦਾ ਦਿਹਾੜਾ, ਅੱਜ ਉਹ ਦਿਨ ਹੈ ਗੁਰੂ ਪਿਆਰੀ ਸਾਧ ਸੰਗਤ ਜੀ। ਅੱਜ ਦੇ ਦਿਨ ਇਸ ਸਥਾਨ ਤੋਂ, ਸ੍ਰੀ ਭਵਾਨਗੜ੍ਹ ਸਾਹਿਬ ਦੀ ਧਰਤੀ ਤੋਂ ਟੋਡਰਮੱਲ ਜੀ ਨੇ ਦੇਖੋ 78,000 ਦੀ ਜਿਹੜੀ ਮੋਹਰ ਵਿਛਾ ਕੇ ਅੱਜ ਸਾਹਿਬਜ਼ਾਦਿਆਂ ਦੇ ਸੰਸਕਾਰ ਵਾਸਤੇ ਜਿਹੜੇ ਦੀਵਾਨ ਸਜਾਏ ਸੀ, ਉਹ ਇਸ ਜਗ੍ਹਾ ਤੋਂ ਦੀਵਾਨ ਸਜੇ ਸੀ। ਇਹ ਜਿਹੜਾ ਥੜਾ ਸਾਹਿਬ ਹੈ, ਇਹ ਮਾਤਾ ਗੁਜਰ ਕੌਰ ਜੀ ਦਾ ਥੜਾ ਸਾਹਿਬ ਹੈ। ਇੱਥੇ ਹੰਸਲਾ ਦਾ ਕੰਢਾ ਸੀ, ਇਹ ਹੰਸਲਾ ਦੇ ਕੰਢੇ ਤੇ ਇੱਥੇ ਮਾਤਾ ਜੀ ਦਾ ਸਥਾਨ ਤੇ ਉਧਰ ਜਿਹੜਾ ਸਥਾਨ ਨੇ ਉਹ ਧੰਨ ਬਾਬਾ ਜੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਸਥਾਨ ਨੇ। ਥੜਾ ਸਾਹਿਬ ਦੇ ਦਰਸ਼ਨ ਸੰਗਤ ਨੂੰ ਅੱਜ ਕਰਵਾਏ ਜਾ ਰਹੇ ਨੇ। ਅੱਜ ਬਹੁਤ ਹੀ ਵੱਡਾ ਪਵਿੱਤਰ ਦਿਨ ਹੈ। ਇਹ ਦੇਖੋ, ਅੱਜ ਦੇ ਦਿਨ ਪਤਾ ਲੱਗਦਾ ਅਸੀਂ 13 ਪੋਹ ਤੇ ਆ ਕੇ ਸਮਾਪਤੀ ਕਰ ਚੁੱਕੇ ਹਾਂ। 13 ਪੋਹ ਨੂੰ ਅਸੀਂ ਸਮਾਪਤੀ ਕਰ ਦਿੰਦੇ ਹਾਂ, ਪਰ ਨਹੀਂ, ਜਾਂ ਤਾਂ ਟੋਡਰਮੱਲ ਜੀ ਨੂੰ ਪਤਾ ਹੈ, ਜਾਂ ਸਾਹਿਬਜ਼ਾਦਿਆਂ ਨੂੰ ਪਤਾ ਹੈ, ਜਾਂ ਬਾਬਾ ਮੋਤੀ ਰਾਮ ਬੈਰੇ ਵਰਗੇ ਰੂਹਾਂ ਨੂੰ ਪਤਾ ਹੈ ਵੀ 48 ਘੰਟੇ ਇਸ ਜਗ੍ਹਾ ਤੇ, 48 ਘੰਟੇ ਜਿੱਦਾਂ ਥੜਾ ਸਾਹਿਬ ਦੇਖ ਰਹੇ ਹਾਂ ਆਪਾਂ, ਇਸੇ ਤਰ੍ਹਾਂ ਹੀ ਸਾਹਿਬਜ਼ਾਦਿਆਂ ਦੇ ਸਰੀਰ ਇੱਥੇ ਪਏ ਸੀ। ਇਹ ਧੰਨ ਬਾਬਾ ਜੋਰਾਵਰ ਸਿੰਘ ਸਾਹਿਬ ਜੀ ਦਾ ਥੜਾ ਸਾਹਿਬ ਹੈ। ਇੱਥੇ ਬਾਬਾ ਜੋਰਾਵਰ ਸਿੰਘ ਜੀ ਦਾ ਸਰੀਰ ਪਿਆ ਸੀਗਾ। ਉੱਥੇ ਬਾਬਾ ਉਹ ਥੜਾ ਸਾਹਿਬ ਨੇ ਇਹ ਥੜਾ ਸਾਹਿਬ ਦੇ ਉੱਪਰ ਬਾਬਾ ਫਤਿਹ ਸਿੰਘ ਜੀ ਦਾ ਸਰੀਰ ਸੀ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੀ ਹੰਸਲਾ ਨੂੰ ਅੱਜ ਖਤਮ ਕਰਤਾ, ਜਿਹੜੀ ਹੰਸਲਾ ਦਾ ਅੱਜ ਨਾਂ ਨਿਸ਼ਾਨ ਨਹੀਂ ਰਿਹਾ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਪਰ ਅਸੀਂ ਬੇਨਤੀ ਕਰਦੇ ਹਾਂ ਸੰਗਤ ਨੂੰ ਵੀ ਇਹ ਹੰਸਲਾ ਕਦੇ ਖਤਮ ਹੋਈ ਨਹੀਂ, ਕਿਉਂਕਿ ਹੰਸਲਾ ਦੋ ਜਗ੍ਹਾ ਨਾਲ ਅਟੈਚ ਹੈ। ਫਤਿਹਗੜ੍ਹ ਸਾਹਿਬ ਦੇ ਧਰਤੀ ਦੇ ਜਿਹੜੇ ਇਤਿਹਾਸਕ ਸਥਾਨ ਨੇ, ਫਤਿਹਗੜ੍ਹ ਸਾਹਿਬ ਦੇ ਦੋ ਸਥਾਨ ਨੇ ਜਿਹਨੂੰ ਹੰਸਲਾ ਅਟੈਚ ਕਰਦੀ ਹੈ। ਪਹਿਲਾ ਸਥਾਨ ਹੈਗਾ ਠੱਡਾ ਬੁਰਜ ਸਾਹਿਬ, ਉਹਦੇ ਬੈਕ ਸਾਈਡ ਤੇ ਹੁੰਦੀ ਹੋਈ ਆਹ ਦੇਖੋ ਹੰਸਲਾ ਨਦੀ। ਇਹ ਦੇਖੋ ਹੰਸਲਾ ਨਦੀ, ਇਹ ਸਾਡਾ ਇਤਿਹਾਸ ਗਵਾਹ ਨੇ। ਆਉਣ ਵਾਲੇ ਬੱਚਿਆਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੇ ਸੁਨੇਹੇ ਨੇ। ਆਹ ਦੇਖੋ ਇੰਨੀ ਡੂੰਘੀ ਤੀ, ਬਹੁਤ ਡੂੰਘੀ ਤੀ, ਇੱਥੇ ਭਿਆਨਕ ਜੰਗਲ ਤੀ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੇ ਬੱਬਰ ਸ਼ੇਰਾਂ ਨੇ 2 ਦਿਨ ਇੱਥੇ ਬੱਬਰ ਸ਼ੇਰਾਂ ਨੇ ਰਾਖੀ ਕੀਤੀ ਤੀ, 13 ਤੇ 14 ਪੋਹ ਨੂੰ। ਅੱਜ 15 ਪੋਹ ਹੈ, 15 ਪੋਹ ਨੂੰ ਅੱਜ ਬਾਬਾ ਟੋਡਰ ਮੱਲ ਜੀ ਨੇ ਇਸ ਸਥਾਨ ਤੋਂ ਧੰਨ ਬਾਬਾ ਜੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਜਿਹੜੇ ਸਰੀਰ ਸੀ ਉਹ ਇਸੇ ਸਥਾਨ ਤੋਂ ਚਾਲੇ ਪਾਏ ਸੀ, ਇੱਥੇ ਤੋਂ ਬਵਾਨ ਸਜੇ ਤੀ। ਪਰ ਦੁੱਖ ਦੀ ਗੱਲ ਇਹ ਹੈ, ਅੱਜ ਜਿੰਨੀਆਂ ਰੂਹਾਂ ਇੱਥੇ ਖੜੀਆਂ ਨੇ, ਜਿੰਨੀਆਂ ਰੂਹਾਂ ਆਪਾਂ ਦੇਖ ਰਹੇ ਹਾਂ, ਸਿੰਘ ਸਾਹਿਬ ਜੀ ਨੂੰ ਬੇਨਤੀ ਹੈ ਵੀ ਦਰਸ਼ਨ ਕਰਵਾਉਣ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜਿਹੜਾ ਸਥਾਨ ਆ ਨਾ, ਇੱਥੇ ਤੋਂ ਕਿੰਨੇ ਸਰੀਰ ਦੀ, ਅੱਜ ਆਪਣੇ ਘਰ ਦੇ ਵਿੱਚ ਕੋਈ ਸਰੀਰ ਛੱਡ ਜਾਂਦਾ, ਉਹਦੇ ਨਾਲ ਕਿੰਨੇ ਸਰੀਰ ਹੁੰਦੇ ਨੇ, ਕਿੰਨੇ ਸਰੀਰ ਚੱਕਦੇ ਨੇ ਇੱਕ ਬੋਡੀ ਨੂੰ। ਪਰ ਧੰਨ ਬਾਬਾ ਜੋਰਾਵਰ ਸਿੰਘ ਦੇ ਸਰੀਰ ਨੂੰ ਬਾਬਾ ਟੋਡਰਮੱਲ ਜੀ ਨੇ ਚੱਕਿਆ, ਧੰਨ ਬਾਬਾ ਫਤਿਹ ਸਿੰਘ ਜੀ ਦੇ ਸਰੀਰ ਨੂੰ ਟੋਡਰਮੱਲ ਦੀ ਜਿਹੜੀ ਪਤਨੀ ਸੀ ਉਹਨਾਂ ਨੇ ਚੱਕਿਆ ਗੋਦ 'ਚ। ਗੋਦ 'ਚ ਚਾਰ ਸਰੀਰ ਮਸਾਂ ਮਿਲੇ ਤੀ ਸਰਹੰਦ ਦੀ ਧਰਤੀ ਤੇ ਚਾਰ, ਕਿਉਂਕਿ ਜਿਹੜੇ ਅਰਥੀ ਨੂੰ ਮੋਢਾ ਲਾਉਣ ਵਾਸਤੇ, ਕਿਉਂਕਿ ਡਰਦਾ ਜਾਂਦਾ ਨਹੀਂ ਤੱਗਾ, ਕਿਉਂ ਨਹੀਂ ਤਾਂ ਜਾਂਦਾ, ਕਿਉਂ ਨਹੀਂ ਤਾਂ ਮੋਢਾ ਲਾਉਂਦਾ, ਕਿਉਂ ਨਹੀਂ ਤੀ ਅਰਥੀ ਚੱਕਦੇ, ਇਹਦਾ ਕਾਰਨ ਕੀ ਸੀ? ਇਹਦਾ ਕਾਰਨ ਇਹ ਸੀ, ਮੋਤੀ ਰਾਮ ਮਹਿਰਾ ਜੀ ਨੇ ਦੁੱਧ ਛਕਾਇਆ ਤੀ, ਉਹਦੇ ਪਰਿਵਾਰ ਨੂੰ ਸਾਰੇ ਨੂੰ ਕੋਹਲੂ ਰਾਈ ਪੀੜਤਾ ਤੀ। ਉਹ ਡਰਦੇ ਸੀ ਵੀ ਜੇ ਅਸੀਂ ਦਿਹਾੜੀ ਤੇ ਵੀ ਚਲੇ ਗਏ ਤਾਂ ਸੂਬਾ ਸਰਹੰਦ ਨੇ ਸਾਨੂੰ ਵੀ ਇੱਕਣੀ ਮਾਰ ਦੇਣਾ, ਸਾਨੂੰ ਵੀ ਇੱਕਣੀ ਸ਼ਹੀਦ ਕਰ ਦੇਣਾ, ਸਾਡੇ ਨਾਲ ਪਤਾ ਨਹੀਂ ਕਿਹੜਾ ਭਾਣਾ ਵਰਤੂਗਾ। ਇਹ ਗੁਰੂ ਪਿਆਰੀ ਸਾਧ ਸੰਗਤ ਜੀ ਵੱਡੀ ਖੇਡ ਹੈ। ਦੇਖੋ ਇਸ ਸਥਾਨਾਂ ਦੇ ਉੱਪਰ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਤੁਸੀਂ ਆਉਂਦੇ ਹੋ ਨਾ, ਤਾਂ ਜ਼ਰੂਰ ਚੇਤੇ ਕਰਿਆ ਕਰੋ। ਮੈਂ ਭਾਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਦਾਸ ਬੁੱਢਾ ਦਲ ਵੱਲੋਂ ਬੇਨਤੀਆਂ ਕਰਦਾ ਵੀ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹਗੜ੍ਹ ਸਾਹਿਬ ਦੀ ਧਰਤੀ ਦਾ ਇਤਿਹਾਸ ਕਿਸੇ ਨੂੰ ਪਤਾ ਨਹੀਂ। ਸਾਡੇ ਕੋਲੋਂ ਇਤਿਹਾਸ ਖਤਮ ਕਰ ਚੁੱਕੇ, ਸਾਡੇ ਇਤਿਹਾਸ ਸਾਡੇ ਨੂੰ ਪਤਾ ਨਹੀਂ ਹੈਗਾ, ਸਾਡੇ ਸਿੱਖ ਕੌਮ ਨੂੰ ਪਤਾ ਨਹੀਂ ਸਾਡੇ ਇਤਿਹਾਸ ਦਾ, ਕਿਹੜੇ ਕਿਹੜੇ ਇਤਿਹਾਸਾਂ ਦਾ।